ਬਹੁਤ ਜ਼ਬਰਦਸਤ ਸਮਰਥਨ ਆਮ ਲੋਕਾਂ ਵੱਲੋਂ ਮਿਲ ਰਿਹਾ। ਮੇਰਾ ਵਿਧਾਨ ਸਭਾ ਹਲਕਾ ਭੋਆ ਦੇ ਅ, ਵੱਖ-ਵੱਖ ਪਿੰਡਾਂ 'ਚ, ਵੱਖ-ਵੱਖ ਜ਼ੋਨਾਂ 'ਚ, ਚਾਹੇ ਉਹ ਬਲਾਕ ਸਮਿਤੀ ਦੇ ਨੇ, ਚਾਹੇ ਜ਼ਿਲ੍ਹਾ ਪਰਿਸ਼ਦ ਦੇ ਨੇ, ਆਪਣੀਆਂ ਸਾਰੀਆਂ ਟੀਮਾਂ ਪੂਰੀ ਤਨਦੇਹੀ ਦੇ ਨਾਲ ਕੰਮ ਕਰਨ 'ਚ ਰੁੱਝੀਆਂ ਹੋਈਆਂ ਨੇ ਔਰ ਲੋਕਾਂ ਵੱਲੋਂ ਬਹੁਤ ਵੱਡਾ ਹੰਗਾਰਾ, ਚੰਗਾ ਰਿਸਪੌਂਸ ਲੋਕਾਂ ਵੱਲੋਂ ਮਿਲ ਰਿਹਾ, ਕਿਉਂਕਿ ਲੋਕਾਂ ਦੇ ਬਿਜਲੀ ਦੇ ਬਿੱਲ ਸਭ ਦੇ ਘਰਾਂ 'ਚ ਮਾਫ ਕੀਤੇ ਆ, ਪਿੰਡਾਂ 'ਚ ਰੋਡ ਬਣ ਰਹੇ ਆ ਔਰ ਆਮ ਆਦਮੀ ਕਲੀਨਿਕਾਂ 'ਚ ਲੋਕਾਂ ਨੂੰ ਦਵਾਈਆਂ। ਸੋ ਇਸ ਕਿਸਮ ਦਾ ਵਾਤਾਵਰਨ ਜਿਹੜਾ ਬਿਜਲੀ ਦੇ ਸੁਧਾਰ ਹੋ ਰਹੇ ਆ। ਸੋ ਮੈਂ ਅੱਜ ਅ, ਜਿਹੜਾ ਤਾਰਾਗੜ੍ਹ ਜ਼ੋਨ ਆ, ਉਸ ਤੋਂ ਜਿਹੜੇ ਸਾਡੇ ਜ਼ਿਲ੍ਹਾ ਪਰਿਸ਼ਦ ਦੇ ਉਮੀਦਵਾਰ ਨੇ ਭੈਣ ਜੀ ਗੁਰਪ੍ਰੀਤ ਕੌਰ, ਔਰ ਜਿਹੜਾ ਸਾਡਾ ਬੇਗੋਵਾਲ ਦਾ ਸੰਮਤੀ ਦਾ ਜ਼ੋਨ ਆ, ਉੱਥੋਂ ਨਵਦੀਪ ਸੈਣੀ ਅ, ਜਿਹੜੇ ਚੋਣ ਲੜ ਰਹੇ ਨੇ, ਔਰ ਨਾਲ ਦੀ ਨਾਲ ਜਿਹੜਾ ਸਾਡਾ ਸਹਾਰਨਪੁਰ ਦਾ ਜ਼ੋਨ ਆ, ਉੱਥੋਂ ਸੁਰਿੰਦਰ ਸਿੰਘ ਅ, ਚੋਣ ਲੜ ਰਹੇ ਨੇ ਸੰਮਤੀ ਦੀ। ਸੋ ਅ, ਵਧੀਆ ਹੰਗਾਰਾ ਅੱਜ ਪਿੰਡ ਕੋਠਾ, ਖਿਆਲਾ, ਸਹਾਰਨਪੁਰ, ਅ, ਹੈਬਤ ਪਿੰਡੀ, ਕਈ ਪਿੰਡਾਂ ਦੇ ਵਿੱਚ ਮੈਂ ਗਿਆ। ਸੋ ਅ, ਵਧੀਆ ਢੰਗ ਦੇ ਨਾਲ ਲੋਕਾਂ ਦੇ ਸਹਿਯੋਗ ਨਾਲ ਅਸੀਂ ਵਧੀਆ ਅ, ਢੰਗ ਨਾਲ ਚੋਣਾਂ ਜਿੱਤਾਂਗੇ। ਔਰ ਆਪ ਦੀ ਸਰਕਾਰ ਹੈ, ਆਪ ਦਾ ਇਸ ਸੰਮਤੀ ਦਾ ਮੈਂਬਰ ਹੋਵੇ, ਆਪ ਦਾ ਜ਼ਿਲ੍ਹਾ ਪਰਿਸ਼ਦ ਮੈਂਬਰ ਹੋਵੇ, ਤੇ ਇਹਦੇ ਨਾਲ ਪਿੰਡਾਂ ਦੇ ਅੰਦਰ ਜਿਹੜੇ ਡਿਵੈਲਪਮੈਂਟ ਦੀ ਅ, ਰਫ਼ਤਾਰ ਹੈ ਹੋਰ ਤੇਜ਼ ਹੋਏਗੀ, ਹੋਰ ਅਸੀਂ ਐਨਰਜੀ ਦੇ ਨਾਲ ਕੰਮ ਕਰਾਂਗੇ। ਸੋ ਬਹੁਤ ਵੱਡਾ ਸਮਰਥਨ, ਕਿਉਂਕਿ ਲੋਕਾਂ ਨੇ ਸੱਤਰ ਸਾਲ ਦੋਵਾਂ ਪਾਰਟੀਆਂ ਨੂੰ ਦੇਖਿਆ, ਪਰ ਬੁਨਿਆਦੀ ਕੰਮ ਜਿਹੜੇ ਕਰਨ ਵਾਲੇ ਸੀਗੇ ਉਹ ਲੋਕਾਂ ਦੇ ਨਹੀਂ ਹੋਏ। ਸੋ ਆਮ ਆਦਮੀ ਪਾਰਟੀ ਨੇ ਸ੍ਰੀ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ 'ਚ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅ, ਜਿਹੜੀ ਉਹ ਸਰਕਾਰ ਵੱਡੇ ਕੰਮ ਪੰਜਾਬ ਦੇ ਅੰਦਰ ਕਰ ਰਹੀ ਹੈ। ਸੋ ਉਹਨਾਂ ਕੰਮਾਂ ਦੇ ਆਧਾਰ ਤੇ ਅਸੀਂ ਸ਼ਾਨਦਾਰ ਜਿੱਤ ਪ੍ਰਾਪਤ ਕਰਾਂਗੇ ਇਹਨਾਂ ਚੋਣਾਂ ਦੇ ਅੰਦਰ।